ਇੱਕ ਵਾਰ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਆਸੀ ਤੌਰ ਤੇ ਠੋਕ ਕੇ ਰੱਖ ਦਿੱਤਾ। ਕਿਸ ਤਰ੍ਹਾਂ ਨਾਲ ਠੋਕਿਆ ਤੇ ਕਿਹੜੀ ਵਜ੍ਹਾ ਨਾਲ ਠੋਕਿਆ? ਦਰਅਸਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਕੱਲ੍ਹ ਆਏ, ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਵਿਰੋਧੀਆਂ ਦੇ ਤਾਂ ਖਿਲਾਫ ਮੋਰਚਾ ਖੋਲ੍ਹਣਾ ਹੀ ਸੀ, ਨਾਲੇ ਨਾਲ ਆਪਣੀ ਸਰਕਾਰ ਤੇ ਆਪਣੇ ਮੁੱਖ ਮੰਤਰੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਪੂਰਾ ਮਾਜਰਾ ਕੀ ਹੈ, ਕੀ ਗੱਲਬਾਤ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜ ਚੁੱਕੇ ਹੋ punjabi point TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਅਤੇ ਕੋਟਕਪੂਰਾ ਬਹਿਬਲ ਕਲਾਂ ਗੋਲੀਕਾਂਡ ਸਣੇ ਪੰਜਾਬ ਦੇ ਸਮੇਂ ਦੇ ਚਰਚਿਤ ਮੁੱਦੇ ਨੇ। ਬੀਤੀ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਇਤਿਹਾਸਕ ਫੈਸਲਿਆਂ ਨੇ ਇਹਨਾਂ ਨੂੰ ਹੋਰ ਚਰਚਾ 'ਚ ਲਿਆ ਦਿੱਤਾ। ਇਹਨਾਂ ਮਾਮਲਿਆਂ 'ਚੋਂ ਇੱਕ ਮਾਮਲੇ ਦੀ ਜਾਂਚ ਕਰਨ ਵਾਲੇ ਉਸ ਸਮੇਂ ਦੇ ਪੁਲਿਸ ਅਫਸਰ ਕੁੰਵਰ ਵਿਜੇ ਪ੍ਰਤਾਪ ਤੇ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਨੂੰ ਘੇਰੇ 'ਚ ਲੈ ਲਿਆ। ਕੁੰਵਰ ਵਿਜੇ ਪ੍ਰਤਾਪ ਨੇ ਕਿਸ ਤਰ੍ਹਾਂ ਨਾਲ ਘੇਰੇ 'ਚ ਲਿਆ? ਉਹਨਾਂ ਕਿਹਾ ਕਿ ਮੈਨੂੰ ਆਪਣੇ ਮੇਰੇ ਆਪਣਿਆਂ ਨੇ ਦਗਾ ਦਿੱਤੀ, ਮੇਰੇ ਆਪਣੇ ਮੇਰੇ ਵਿਰੋਧ 'ਚ ਰਹੇ, ਪਰ ਖੁਦਾ ਦੀ ਕਚਹਿਰੀ ਆ ਜਿਹੜੀ ਉਹਨੇ ਸੱਚ ਸਾਬਤ ਕੀਤਾ। ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਜਾਂਚ ਰਿਪੋਰਟ ਸੀ ਉਹ ਭਾਵੇਂ ਦੁਨਿਆਵੀ ਅਦਾਲਤ ਨੇ ਖਾਰਜ ਕਰ ਦਿੱਤੀ, ਪਰ ਉਹਦੀ ਇੱਕ ਪੰਕਤੀ ਸੱਚ ਸਾਬਤ ਹੋਈ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਹੋਰ ਕੋਈ ਸ਼ਾਬਾਸ਼ ਆਖੇ ਭਾਵੇਂ ਨਾ ਆਖੇ, ਪਰ ਕੁੰਵਰ ਵਿਜੇ ਪ੍ਰਤਾਪ ਆਪਣੇ ਆਪ ਨੂੰ ਸ਼ਾਬਾਸ਼ ਆਖਦੇ ਹੋਏ ਵਿਖਾਈ ਦਿੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਕੀ ਕਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਕੁੰਵਰ ਵਿਜੇ ਪ੍ਰਤਾਪ ਨੇ ਇੱਕ ਵੀਡੀਓ ਸਾਂਝੀ ਕੀਤੀ ਆਪਣੇ ਫੇਸਬੁੱਕ ਪੰਨੇ ਦੇ ਉੱਤੇ ਤੇ ਨਾਲ ਹੀ ਉਹਦੇ ਨਾਲ ਕੁਝ ਚੰਦ ਲਾਈਨਾਂ ਲਿਖੀਆਂ, ਜਿਹੜੀਆਂ ਸਾਬਤ ਕਰਦੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਸਰਕਾਰ ਦੀ ਕਾਰਜਸ਼ੈਲੀ ਨੂੰ ਲੈ ਕੇ ਬੇਅਦਬੀ ਦੇ ਮੁੱਦੇ ਮੁੱਦੇ ਤੇ ਜੋ ਕਾਰਜਸ਼ੈਲੀ ਰਹੀ ਆ, ਉਹਨੂੰ ਕਿਵੇਂ ਨੰਗੇ ਚਿੱਟੇ ਤੌਰ ਦੇ ਉੱਤੇ ਭਗਵੰਤ ਮਾਨ ਤੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਕੁੰਵਰ ਵਿਜੇ ਪ੍ਰਤਾਪ ਨਿੰਦਦੇ ਹੋਏ ਤੇ ਕਟਹਿਰੇ 'ਚ ਖੜਾ ਕਰਦੇ ਹੋਏ ਵਿਖਾਈ ਦਿੰਦੇ ਨੇ। ਕੁੰਵਰ ਵਿਜੇ ਪ੍ਰਤਾਪ ਲਿਖਦੇ ਆ, ਬਰਗਾੜੀ ਬੇਅਦਬੀ, ਕੋਟਕਪੂਰਾ ਬਹਿਬਲ ਕਲਾਂ ਫਾਇਰਿੰਗ ਅਤੇ ਦੋਸ਼ੀ ਪਰਿਵਾਰ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਬੂਲਨਾਮਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋਸ਼ੀ ਪਰਿਵਾਰ ਨੂੰ ਸਜ਼ਾ। ਮੇਰੀ ਰਿਪੋਰਟ ਜੋ ਭਾਵੇਂ ਦੁਨਿਆਵੀ ਅਦਾਲਤ ਤੋਂ ਖਾਰਜ ਕਰ ਦਿੱਤੀ ਗਈ, ਉਸ ਦੀ ਇੱਕ ਪੰਕਤੀ ਬਰੈਕਟ 'ਚ ਲਿਖਿਆ ਲਾਈਨ ਸੱਚ ਸਾਬਤ ਹੋਈ ਹੈ। ਭਾਵੇਂ ਮੇਰੇ ਵਾਲਿਆਂ ਨੇ ਵੀ ਮੈਨੂੰ ਧੋਖਾ ਦਿੱਤਾ, ਪਰ ਮੇਰੀ ਜੰਗ ਜਾਰੀ ਰਹੇਗੀ ਅਤੇ ਹਰ ਤਸ਼ੱਦਦ ਦਾ ਮੂੰਹ ਤੋੜਵਾਂ ਜਵਾਬ ਦੇਵਾਂਗਾ। ਭਾਵੇਂ ਗੁਰੂ ਸਾਹਿਬ ਮੇਰਾ ਵੀ ਵੱਡਾ ਇਮਤਿਹਾਨ ਲੈ ਰਹੇ ਹਨ। ਉਹਨਾਂ ਨੇ ਲਿਖਿਆ, ਇਸ ਨਾਲ ਹੀ ਉਹਨਾਂ ਨੇ ਕੁਝ ਗੱਲਾਂ ਕਹੀਆਂ ਨੇ। ਤਾਂ ਕੁੰਵਰ ਵਿਜੇ ਪ੍ਰਤਾਪ ਨੇ ਸਪਸ਼ਟ ਤੌਰ ਦੇ ਉੱਤੇ ਦੇਖੋ, ਬਾਦਲ ਪਰਿਵਾਰ ਦੇ ਖਿਲਾਫ ਤਾਂ ਕੁੰਵਰ ਵਿਜੇ ਪ੍ਰਤਾਪ ਹੁਣੀ ਅੱਜ ਨਹੀਂ, ਲੰਬੇ ਸਮੇਂ ਤੋਂ ਹੀ ਮੋਰਚਾ ਖੋਲ੍ਹੀ ਬੈਠੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਦੋਂ ਉਹਨਾਂ ਦੀ ਜਾਂਚ ਰਿਪੋਰਟ ਨੂੰ ਕੰਟਰੋਵਰਸ਼ੀਅਲ ਕੀਤਾ ਗਿਆ ਜਾਂ ਕੰਟਰੋਵਰਸ਼ੀਅਲ ਹੋ ਗਈ, ਜਦੋਂ ਅਕਾਲੀ ਦਲ ਦਾ ਜਿੰਨੇ ਲੀਡਰ, ਚਾਹੇ ਉਹ ਅੱਜ ਬਾਗੀ ਨੇ ਚਾਹੇ ਦਾਗੀ ਨੇ, ਸਾਰੇ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਹੱਥ ਧੋ ਕੇ ਪੈ ਗਏ। ਕੀ ਕੀ ਨਹੀਂ ਕਿਹਾ। ਮੈਨੂੰ ਨਿੱਜੀ ਤੌਰ ਤੇ ਯਾਦ ਹੈ ਕਿ ਜਿਸ ਸਮੇਂ ਮੈਂ ਇੱਕ ਵੱਡੇ ਚੈਨਲ 'ਚ ਕੰਮ ਕਰਦਾ ਸੀ, ਉਸਦੇ ਸੰਪਾਦਕ ਨੂੰ ਉਸ ਦੇ ਸੰਪਾਦਕ ਨੂੰ ਅਕਾਲੀ ਦਲ ਦੇ ਵੱਡੇ ਆਗੂ ਤੇ ਜਿਹਨੂੰ ਕੱਲ੍ਹ ਅਕਾਲ ਤਖਤ ਤੋਂ ਤਾੜਨਾ ਹੋਈ ਵਿਰਸਾ ਸਿੰਘ ਵਲਟੋਹਾ ਨੇ ਜੋ ਸ਼ਬਦਾਵਲੀ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਬੋਲੀ ਸੀ, ਉਹ ਸ਼ਬਦਾਵਲੀ ਕਹਿ ਸਕਦੇ ਹਾਂ ਕਿ ਮਨੁੱਖੀ ਕਦਰਾਂ ਕੀਮਤਾਂ ਦੇ ਬਰਾਬਰ ਦੀ ਤੇ ਹਾਣ ਦੀ ਨਹੀਂ ਸੀ। ਆਖਿਰਕਾਰ ਕਬੂਲਨਾਮਾ ਹੋਇਆ, ਇਹ 'ਚ ਤਾਂ ਕੋਈ ਦੋ ਰਾਏ ਨਹੀਂ। ਹੁਣ ਕੋਈ ਕੁਝ ਕਹੀ ਜਾਵੇ, ਕੁਝ ਨਾ ਕਹੀ ਜਾਵੇ, ਕੁੰਵਰ ਵਿਜੇ ਪ੍ਰਤਾਪ ਇਹ ਗੱਲ ਤਾਂ ਸਾਬਤ ਕਰ ਹੀ ਗਏ ਕਿ ਸਾਰੇ ਕਾਂਡ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦਾ ਹੱਥ ਸੀ, ਤੇ ਹੁਣ ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਨੂੰ ਬਚਾਉਣ ਲਈ ਭਗਵੰਤ ਮਾਨ ਐਂਡ ਕੰਪਨੀ ਪੱਬਾਂ ਭਾਰ ਹੈ।